ਜਿਆਦਾ ਸੋਚਣਾ ਕੀ ਹੈ? Overthinking ਕੀ ਹੈ? ਕੀ ਹਨ ਇਸ ਦੇ ਨੁਕਸਾਨ? ਕਿਸ ਤਰ੍ਹਾਂ ਅਸੀਂ Overthinking ਨੂੰ ਰੋਕ ਸਕਦੇ ਹਾਂ? ਜ਼ਿੰਦਗੀ ਦੀ ਜੋ ਸਭ ਤੋਂ ਵੱਡੀ ਲੜਾਈ ਹੈ, ਉਹ ਸਾਡੇ ਆਪਣੇ ਮਨ ਨਾਲ ਹੈ। ਸਾਡਾ ਮਨ ਹੀ ਸਾਡਾ ਮਿੱਤਰ ਹੈ ਅਤੇ ਸਾਡਾ ਮਨ ਹੀ ਸਭ ਤੋਂ ਵੱਡਾ ਦੁਸ਼ਮਣ ਵੀ ਹੈ। ਅੱਜ ਅਸੀਂ ਗੱਲ ਕਰਾਂਗੇ ਜਿਆਦਾ ਸੋਚਣ ਬਾਰੇ। ਕਿਉਂ ਅਸੀਂ ਇੱਕ ਛੋਟੀ ਜਿਹੀ ਗੱਲ ਨੂੰ ਇੰਨਾ ਲੰਬਾ ਕਰ ਦਿੰਦੇ ਹਾਂ ਕਿ ਉਹ ਗੱਲ ਨੂੰ ਸੋਚ-ਸੋਚ ਕੇ ਸਾਨੂੰ ਰਾਤਾਂ ਨੂੰ ਨੀਂਦ ਵੀ ਨਹੀਂ ਆਉਂਦੀ। ਅਸਲ ਵਿੱਚ Overthinking ਕੀ ਹੈ? ਅਸੀਂ ਕਿਸੇ ਵੀ ਗੱਲ ਨੂੰ ਲੈ ਕੇ ਉਸ ਨੂੰ ਬਾਰ-ਬਾਰ ਸੋਚੀ ਜਾਈਏ, ਬਾਰ-ਬਾਰ ਉਸ ਨੂੰ ਯਾਦ ਕਰੀ ਜਾਈਏ, ਉਹ ਗੱਲ ਸਾਡੇ ਦਿਮਾਗ ਵਿੱਚੋਂ ਭੁੱਲੇ ਨਾ। ਜਿਵੇਂ ਅਸੀਂ ਪਾਸਟ ਵਿੱਚ ਜੋ ਕੀਤਾ ਸੀ ਉਸ ਨੂੰ ਯਾਦ ਕਰੀ ਜਾਈਏ, ਜੇ ਮੈਂ ਇਹ ਕੰਮ ਪਾਸਟ ਵਿੱਚ ਨਾ ਕੀਤਾ ਹੁੰਦਾ ਤਾਂ ਅੱਜ ਮੇਰੀ ਜ਼ਿੰਦਗੀ ਕੁਝ ਹੋਰ ਹੋਣੀ ਸੀ। ਇਸੇ ਤਰ੍ਹਾਂ ਕਈ ਗੱਲਾਂ ਐਸੀਆਂ ਹਨ ਜੋ ਇਨਸਾਨ ਸੋਚ-ਸੋਚ ਕੇ ਪਰੇਸ਼ਾਨ ਹੋ ਜਾਂਦਾ ਹੈ। ਸਾਡੇ ਜੋ ਜ਼ਿਆਦਾ ਸੋਚਣ ਦੇ ਕਾਰਨ ਹਨ, ਉਹ ਕੀ ਹਨ? ਸਾਡਾ ਬਾਰ-ਬਾਰ ਇੱਕ ਗੱਲ ਨੂੰ ਸੋਚਣਾ, ਉਸ ਦੇ ਕਈ ਕਾਰਨ ਹਨ। ਸਭ ਤੋਂ ਪਹਿਲਾ ਕਾਰਨ ਹੈ ਅਣਸੁਲਝੇ ਭੈ, ਭਾਵ ਕਿ ਲੋਕ ਕੀ ਕਹਿਣਗੇ। ਸਭ ਤੋਂ ਵੱਡੀ ਗੱਲ ਹੈ, ਅਸੀਂ ਕੋਈ ਵੀ ਕੰਮ ਕਰਦੇ ਹਾਂ ਤਾਂ ਸਾਨੂੰ ਇਹ ਭੈ ਬਣਿਆ ਰਹਿੰਦਾ ਹੈ ਕਿ ਜੇ ਮੈਂ ਇਹ ਕੰਮ ਕਰਾਂਗਾ ਤਾਂ ਲੋਕ ਕੀ ਕਹਿਣਗੇ। ਇਸੇ ਡਰ ਦੇ ਕਾਰਨ ਹੀ ਸਾਡੇ ਅੰਦਰ ਹੈ ਜੋ ਉਹ Overthinking ਚੱਲਦੀ ਹੈ। Overthinking ਦਾ ਜੋ ਦੂਜਾ ਕਾਰਨ ਹੈ, ਉਹ ਹੈ ਅਤੀਤ ਦਾ ਪਛਤਾਵਾ। ਅਸੀਂ ਆਪਣੇ ਬੀਤੇ ਹੋਏ ਪਾਸਟ ਨੂੰ ਲੈ ਕੇ ਉਸ ਨੂੰ ਸੋਚਦੇ ਰਹਿੰਦੇ ਹਾਂ ਕਿ ਅਗਰ ਮੈਂ ਇਹ ਨਾ ਕੀਤਾ ਹੁੰਦਾ ਤੇ ਅੱਜ ਮੇਰੇ ਨਾਲ ਇਹ ਨਾ ਹੁੰਦਾ। ਤੀਜਾ ਜੋ ਮੁੱਖ ਕਾਰਨ ਹੈ Overthinking ਦਾ, ਉਹ ਹੈ ਸੋਸ਼ਲ ਮੀਡੀਆ ਤੇ ਆਪਣੇ ਆਪ ਦੀ ਤੁਲਨਾ ਕਰਨਾ। ਅੱਜ ਕੱਲ੍ਹ ਅਸੀਂ ਵੇਖਦੇ ਹਾਂ ਬਹੁਤ ਲੋਕ ਰੀਲਾਂ ਬਣਾ ਰਹੇ ਹਨ, ਬਹੁਤ ਲੋਕ YouTube ਤੇ ਆਪਣੇ ਵਲੋਗ ਬਣਾਉਂਦੇ ਹਨ। ਅਸੀਂ ਉਹਨਾਂ ਨੂੰ ਵੇਖ-ਵੇਖ ਕੇ ਆਪਣੇ ਜੀਵਨ ਨੂੰ ਨਸ਼ਟ ਕਰ ਲੈਂਦੇ ਹਾਂ। ਸਾਨੂੰ ਲੱਗਦਾ ਹੈ ਕਿ ਉਹਨਾਂ ਦੀ ਲਾਈਫ ਬਹੁਤ ਲਗਜ਼ਰੀ ਹੈ, ਉਹਨਾਂ ਦੀ ਲਾਈਫ ਹੈ ਉਹ ਬਹੁਤ ਆਰਾਮਦਾਇਕ ਹੈ, ਪਰ ਸਾਡੀ ਲਾਈਫ ਐਸੀ ਨਹੀਂ ਹੈ। ਅਸੀਂ ਉਸ ਦੇ ਨਾਲ ਆਪਣੇ ਆਪ ਦੀ ਤੁਲਨਾ ਕਰਦੇ ਹਾਂ, ਇਸੇ ਕਰਕੇ ਸਾਨੂੰ Overthinking ਦਾ ਸਾਹਮਣਾ ਕਰਨਾ ਪੈਂਦਾ ਹੈ। ਚੌਥਾ ਜੋ ਕਾਰਨ ਹੈ Overthinking ਦਾ, ਉਹ ਹੈ ਅਵਿਸ਼ਵਾਸ।
ਮਨੁੱਖ ਨੂੰ ਪਰਮਾਤਮਾ ਦੇ ਉੱਤੇ ਵਿਸ਼ਵਾਸ ਨਹੀਂ ਹੈ। ਹਰ ਇਨਸਾਨ ਇਹ ਸੋਚਦਾ ਹੈ ਕਿ ਜੋ ਮੈਨੂੰ ਚਾਹੀਦਾ ਹੈ ਉਹ ਮਿਲ ਜਾਵੇ, ਪਰ ਅਸਲ ਵਿੱਚ ਮਿਲਦਾ ਉਹ ਹੈ ਜੋ ਉਸ ਪਰਮਾਤਮਾ ਦੇ ਹੁਕਮ ਵਿੱਚ ਹੁੰਦਾ ਹੈ। Overthinking ਦੇ ਨੁਕਸਾਨ ਕੀ ਹਨ? ਸਭ ਤੋਂ ਪਹਿਲਾ ਜੋ ਨੁਕਸਾਨ ਹੈ ਉਹ ਹੈ ਸਾਡੀ ਨੀਂਦ ਉੱਡ ਜਾਂਦੀ ਹੈ। ਜ਼ਿਆਦਾ ਸੋਚਣ ਕਾਰਨ ਸਾਡਾ ਮਨ ਹੈ ਉਹ ਬੇਚੈਨ ਹੁੰਦਾ ਹੈ ਤੇ ਸਾਨੂੰ ਰਾਤ ਰਾਤ ਭਰ ਨੀਂਦ ਨਹੀਂ ਆਉਂਦੀ। ਦੂਜੇ ਨੰਬਰ ਤੇ ਜੋ ਇਹਦਾ ਨੁਕਸਾਨ ਹੈ ਉਹ ਹੈ ਅੰਦਰ ਦੀ ਥਕਾਵਟ। ਜਦੋਂ ਮਨੁੱਖ ਦਾ ਮਨ ਸ਼ਾਂਤ ਨਹੀਂ ਹੈ, ਉਸ ਦਾ ਦਿਮਾਗ ਸ਼ਾਂਤ ਨਹੀਂ ਹੈ, ਤਾਂ ਉਸ ਨੂੰ ਅੰਦਰੋਂ ਥਕਾਵਟ ਮਹਿਸੂਸ ਹੋਏਗੀ, ਉਹ ਕੋਈ ਵੀ ਕੰਮ ਢੰਗ ਨਾਲ ਨਹੀਂ ਕਰ ਸਕੇਗਾ। ਤੀਜਾ ਤੇ ਸਭ ਤੋਂ ਵੱਡਾ ਜੋ ਨੁਕਸਾਨ ਹੈ ਉਹ ਹੈ ਡਿਪਰੈਸ਼ਨ। ਜਦੋਂ ਕੋਈ ਵਿਅਕਤੀ ਜ਼ਿਆਦਾ ਸੋਚਣ ਲੱਗ ਜਾਂਦਾ ਹੈ, Overthinking ਕਰਨ ਲੱਗ ਜਾਂਦਾ ਹੈ, ਉਦੋਂ ਉਹ ਮਨੁੱਖ ਡਿਪਰੈਸ਼ਨ ਵਿੱਚ ਚਲਿਆ ਜਾਂਦਾ ਹੈ। ਇਸ ਦਾ ਜੋ ਚੌਥਾ ਨੁਕਸਾਨ ਹੈ ਉਹ ਹੈ ਫੈਸਲੇ ਲੈਣ ਵਿੱਚ ਪਰੇਸ਼ਾਨੀ। ਕੋਈ ਵੀ ਫੈਸਲਾ ਉਹ ਮਨੁੱਖ ਨਹੀਂ ਲੈ ਸਕਦਾ ਜੋ Overthinking ਕਰਦਾ ਹੈ, ਕਿਉਂਕਿ ਉਹ ਫੈਸਲਾ ਲੈਣ ਤੋਂ ਪਹਿਲਾਂ ਹਜ਼ਾਰ ਵਾਰ ਉਸ ਨੂੰ ਸੋਚੇਗਾ, ਪਰ ਉਹ ਫਿਰ ਵੀ ਉਸ ਦਾ ਫੈਸਲਾ ਨਹੀਂ ਲੈ ਸਕੇਗਾ। ਉਸ ਤੋਂ ਬਾਅਦ ਜੋ ਸਰੀਰਕ ਰੋਗ ਹਨ, ਜਿਨ੍ਹਾਂ ਬਾਰੇ ਅਸੀਂ ਜਾਣਦੇ ਹਾਂ, ਬੀਪੀ, ਸ਼ੂਗਰ ਜਾਂ ਹਾਈ ਕੋਲੇਸਟ੍ਰੋਲ, ਇਸ ਤਰ੍ਹਾਂ ਦੀਆਂ ਬਿਮਾਰੀਆਂ ਜੋ ਹਨ ਉਸ ਨੂੰ ਲੱਗ ਜਾਂਦੀਆਂ ਨੇ। ਹੁਣ ਇਸ Overthinking ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਹੈ? ਆਓ ਗੁਰਬਾਣੀ ਤੋਂ ਸਮਝੀਏ ਕਿ Overthinking ਕਿਸ ਤਰ੍ਹਾਂ ਰੋਕੀ ਜਾ ਸਕਦੀ ਹੈ। ਸਭ ਤੋਂ ਪਹਿਲਾਂ ਇਸ ਨੂੰ ਰੋਕਣ ਦਾ ਜੋ ਉਪਾਅ ਗੁਰਬਾਣੀ ਸਾਨੂੰ ਦੱਸਦੀ ਹੈ ਉਹ ਹੈ ਹੁਕਮ ਮੰਨੋ, ਐਕਸੈਪਟ ਐਂਡ ਸਰੰਡਰ। ਸਤਿਗੁਰੂ ਜੀ ਕਹਿੰਦੇ ਹਨ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਸਤਿਗੁਰੂ ਜੀ ਕਹਿੰਦੇ ਹਨ ਕਿ ਉਸ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਸਾਰੇ ਜੀਵ ਹਨ, ਉਸ ਦੇ ਹੁਕਮ ਤੋਂ ਕੋਈ ਵੀ ਬਾਹਰ ਨਹੀਂ ਹੈ। ਜੋ ਉਸ ਨੂੰ ਚੰਗਾ ਲੱਗਦਾ ਹੈ ਉਹੀ ਹੁੰਦਾ ਹੈ। ਜੇ ਅਸੀਂ ਉਸ ਪਰਮਾਤਮਾ ਦਾ ਹੁਕਮ ਮੰਨ ਲਈਏ ਤਾਂ ਅਸੀਂ ਇਸ Overthinking ਤੋਂ ਬਚ ਸਕਦੇ ਹਾਂ। ਦੂਜਾ ਜੋ ਉਪਾਅ ਹੈ ਉਹ ਹੈ ਨਾਮ ਜਪਣਾ, ਸਿਮਰਨ ਕਰਨਾ। ਜਦੋਂ ਅਸੀਂ ਉਸ ਪਰਮਾਤਮਾ ਦਾ ਨਾਮ ਜਪਾਂਗੇ, ਸਿਮਰਨ ਕਰਾਂਗੇ, ਤਾਂ ਜੋ ਸਾਡਾ ਮਨ ਹੈ ਉਹ ਸ਼ਾਂਤ ਹੋ ਜਾਵੇਗਾ। ਜਦੋਂ ਸਾਡਾ ਮਨ ਸ਼ਾਂਤ ਹੋਵੇਗਾ ਤੇ ਅਸੀਂ ਜ਼ਿਆਦਾ ਸੋਚਣ ਤੋਂ ਬਚ ਜਾਵਾਂਗੇ। ਤੀਜਾ ਜੋ ਉਪਾਅ ਹੈ ਉਹ ਹੈ ਸੇਵਾ, ਸੈਲਫਲੈਸ ਐਕਸ਼ਨ। ਜਦੋਂ ਅਸੀਂ ਕਿਸੇ ਮਨੁੱਖ ਦਾ ਭਲਾ ਕਰਦੇ ਹਾਂ ਤਾਂ ਜਿਹੜੀਆਂ ਸਾਡੇ ਮਨ ਦੀਆਂ ਇੱਛਾ ਚਿੰਤਾਵਾਂ ਹਨ ਉਹ ਦੂਰ ਹੋ ਜਾਂਦੀਆਂ ਹਨ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਸੇਵਾ ਕਰਨ ਨਾਲ ਵੀ ਜੋ ਮਨ ਦੀ Overthinking ਹੈ, ਜੋ ਜਿਆਦਾ ਸੋਚਣਾ ਹੈ, ਉਹ ਘਟ ਜਾਂਦਾ ਹੈ। ਚੌਥਾ ਜੋ ਉਪਾਅ ਹੈ, ਉਹ ਹੈ ਵਰਤਮਾਨ ਵਿੱਚ ਜੀਣਾ। ਸਾਨੂੰ ਹਮੇਸ਼ਾ ਵਰਤਮਾਨ ਵਿੱਚ ਜੀਣਾ ਸਿੱਖਣਾ ਚਾਹੀਦਾ ਹੈ, ਕਿਉਂਕਿ ਜਦੋਂ ਅਸੀਂ ਪਾਸਟ ਨੂੰ ਯਾਦ ਕਰਦੇ ਹਾਂ ਜਾਂ ਭਵਿੱਖ ਦੀ ਚਿੰਤਾ ਕਰਦੇ ਹਾਂ ਤਾਂ ਸਾਡੀ ਜੋ ਜ਼ਿੰਦਗੀ ਹੈ ਉਹ ਨਿਰਸ ਹੋ ਜਾਂਦੀ ਹੈ। ਸੋ ਇਸ ਕਰਕੇ ਸਾਨੂੰ ਵਰਤਮਾਨ ਵਿੱਚ ਜੀਣਾ ਸਿੱਖਣਾ ਚਾਹੀਦਾ ਹੈ। ਪੰਜਵਾਂ ਜੋ Overthinking ਨੂੰ ਰੋਕਣ ਦਾ ਉਪਾਅ ਹੈ, ਉਹ ਹੈ ਚੰਗੀ ਸੰਗਤ, ਪੋਜ਼ਿਟਿਵ ਸੰਗਤ। ਜਦੋਂ ਅਸੀਂ ਚੰਗੀ ਸੰਗਤ ਕਰਦੇ ਹਾਂ, ਚੰਗੇ ਬੰਦਿਆਂ ਨਾਲ ਬਹਿੰਦੇ ਹਾਂ, ਉਦੋਂ ਅਸੀਂ ਆਪਣੇ ਮਨ ਨੂੰ ਸ਼ਾਂਤ ਰੱਖ ਸਕਦੇ ਹਾਂ। ਜੇਕਰ ਅਸੀਂ ਗਲਤ ਸੰਗਤ ਕਰਾਂਗੇ ਤਾਂ ਸਾਡਾ ਮਨ ਸ਼ਾਂਤ ਨਹੀਂ ਹੋਵੇਗਾ। ਜਦੋਂ ਅਸੀਂ ਪੋਜ਼ਿਟਿਵ ਗੱਲਾਂ ਕਰਾਂਗੇ, ਪੋਜ਼ਿਟਿਵ ਗੱਲਾਂ ਸੁਣਾਂਗੇ, ਤਾਂ ਸਾਡਾ ਜੋ ਮਨ ਹੈ ਉਹ ਟਿਕਾਅ ਵਿੱਚ ਆ ਜਾਂਦਾ ਹੈ। ਇਸ ਕਰਕੇ ਚੰਗੀ ਸੰਗਤ ਕਰਨੀ ਹੈ, ਪਰਮਾਤਮਾ ਦੇ ਨਾਮ ਜਪਣ ਵਾਲਿਆਂ ਦੀ ਸੰਗਤ ਕਰਨੀ ਹੈ, ਚੰਗੇ ਪਾਸੇ ਲੱਗਣ ਵਾਲਿਆਂ ਦੀ ਸੰਗਤ ਕਰਨੀ ਹੈ। ਜਿਆਦਾ ਸੋਚਣ ਨਾਲ ਸਾਡੇ ਜੀਵਨ ਦੀ ਜੋ ਮਿਠਾਸ ਹੈ ਉਹ ਖਤਮ ਹੋ ਜਾਂਦੀ ਹੈ, ਸਾਡਾ ਜੋ ਜੀਵਨ ਹੈ ਉਹ ਨਿਰਸ ਹੋ ਜਾਂਦਾ ਹੈ। ਪਰ ਜਦੋਂ ਤੱਕ ਅਸੀਂ ਇਹ ਸੋਚਦੇ ਰਵਾਂਗੇ ਕਿ ਅਸੀਂ ਕਰ ਰਹੇ ਹਾਂ ਜਾਂ ਅਸੀਂ ਕਰਨਾ ਹੈ, ਉਦੋਂ ਤੱਕ ਸਾਡੇ ਅੰਦਰ ਚਿੰਤਾ ਲੱਗੀ ਰਹੇਗੀ। ਸਤਿਗੁਰੂ ਜੀ ਕਹਿੰਦੇ ਹਨ, ਤੂੰ ਕਰਤਾ ਕਰਨਾ ਮੈਂ ਨਾਹੀ। ਜੇਕਰ ਅਸੀਂ ਇਸ ਗੱਲ ਨੂੰ ਸਮਝ ਜਾਵਾਂਗੇ ਕਿ ਕਰਨਹਾਰ ਉਹ ਪਰਮਾਤਮਾ ਹੈ, ਉਸ ਦੇ ਕੀਤੇ ਹੀ ਸਭ ਕੁਝ ਹੁੰਦਾ ਹੈ, ਤਾਂ ਸਾਡਾ ਜੋ ਜੀਵਨ ਹੈ ਉਹ ਰਸ ਭਰਿਆ ਹੋ ਜਾਵੇਗਾ, ਜ਼ਿਆਦੇ ਸੋਚਣ ਤੋਂ ਛੁਟਕਾਰਾ ਮਿਲ ਜਾਵੇਗਾ। ਇਸ ਤਰ੍ਹਾਂ Overthinking ਨੂੰ ਖਤਮ ਕੀਤਾ ਜਾ ਸਕਦਾ ਹੈ। ਇਸ ਕਰਕੇ ਚਿੰਤਾ ਛੱਡੋ, ਚਿੰਤਨ ਕਰੋ, ਉਸ ਕਰਤੇ ਪੁਰਖ ਦਾ, ਉਸ ਅਕਾਲ ਪੁਰਖ ਦਾ ਚਿੰਤਨ ਕਰੋ ਤਾਂ ਕਿ ਸਾਡੀਆਂ ਚਿੰਤਾਵਾਂ ਦੂਰ ਹੋ ਸਕਣ। ਅੱਜ ਦੀ ਇਸ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਆਪਣੀ ਅਗਲੀ ਵੀਡੀਓ ਵਿੱਚ। ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਨਾਲ ਜੁੜਨ ਵਾਸਤੇ ਸਬਸਕ੍ਰਾਈਬ ਦਾ ਬਟਨ ਜ਼ਰੂਰ ਦਬਾਓ ਅਤੇ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਹਰ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਕਮੈਂਟ ਕਰਕੇ ਦੱਸੋ ਕਿ ਆਪ ਜੀ ਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਤਾਂ ਕਿ ਅਸੀਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਪਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।